ਪੁੱਠੇ ਕੰਮ, ਪੁੱਠੇ ਕੰਮ, ਪੁੱਠੇ ਕੰਮ। ਹਾਈਵੇ ਤੇ ਕਰਦੇ ਸੀ ਪੁੱਠੇ ਕੰਮ ਤੇ ਪੁਲਿਸ ਨੇ ਚੱਕ ਲਏ, ਚੱਕ ਲਏ, ਚੱਕ ਲਏ। ਇਹ ਤਸਵੀਰਾਂ ਮੋਹਾਲੀ ਦੀਆਂ ਨੇ, ਜਿੱਥੇ ਇਹਨਾਂ ਨੌਜਵਾਨਾਂ ਨੂੰ ਕਾਲੀ ਗੱਡੀ 'ਚ ਕਾਲੇ ਕੰਮ ਕਰਦਿਆਂ ਕਾਬੂ ਕੀਤਾ ਗਿਆ ਏ। ਇਹਨਾਂ ਨੇ ਪਾਈ ਹੋਈ ਸੀ ਤੜਥੱਲੀ। ਮੋਹਾਲੀ ਪੁਲਿਸ ਨੂੰ ਰੋਜ਼ ਦਿੰਦੇ ਸੀ ਚੈਲੰਜ, ਯਾਨੀ ਕਿ ਹਾਈਵੇ ਦੇ ਉੱਤੇ ਰੋਜ਼ ਹੁੰਦੀਆਂ ਸੀ ਲੁੱਟਾਂ, ਲੁੱਟਾਂ, ਲੁੱਟਾਂ। ਮੋਹਾਲੀ ਪੁਲਿਸ ਨੇ ਦਾਅਵਾ ਕੀਤਾ ਹੈ ਕਿ ਇਹ ਨੌਜਵਾਨ ਹਾਈਵੇ ਦੇ ਉੱਤੇ ਲੋਕਾਂ ਨੂੰ ਘੇਰ-ਘੇਰ ਲੁੱਟਦੇ ਸੀ। ਖਾਸ ਕਰ ਟੋਲ ਪਲਾਜ਼ਾ ਦੇ ਲਾਗੇ ਛਾਗੇ ਇਹਨਾਂ ਨੇ ਜ਼ਿਆਦਾ ਵਾਰਦਾਤਾਂ ਨੂੰ ਅੰਜਾਮ ਦਿੱਤਾ। ਇਸ ਗੱਲ ਦੀ ਜਾਣਕਾਰੀ ਪੁਲਿਸ ਨੂੰ ਮਿਲ ਚੁੱਕੀ ਸੀ। ਫਿਰ ਕੀ ਸੀ, ਪੁਲਿਸ ਨੇ ਜਾਲ ਵਿਛਾ ਲਿਆ, ਟੈਕਨੀਕਲ ਇਨਵੈਸਟੀਗੇਸ਼ਨ ਸ਼ੁਰੂ ਕਰਤੀ ਕਿ ਆਖਰਕਾਰ ਕੌਣ ਲੋਕ ਨੇ ਜਿਹੜੇ ਕਰ ਰਹੇ ਨੇ ਵਾਰਦਾਤਾਂ। ਫਿਰ ਪੁਲਿਸ ਨੂੰ ਇੱਕ ਸੁਰਾਗ ਮਿਲਿਆ, ਜਿਸ ਤੋਂ ਬਾਅਦ ਇਸ ਕਾਲੀ ਗੱਡੀ 'ਚ ਸਵਾਰ ਨੌਜਵਾਨਾਂ ਨੂੰ ਕਾਬੂ ਕਰ ਲਿਆ ਗਿਆ। ਜੇਕਰ ਪੁਲਿਸ ਦੀ ਮੰਨੀਏ ਤੇ ਇਹ ਚਮਕੌਰ ਸਾਹਿਬ ਦੇ ਰਹਿਣ ਵਾਲੇ ਨੇ ਤੇ ਵਾਰਦਾਤ ਕਰਨ ਮੋਹਾਲੀ 'ਚ ਆ ਜਾਂਦੇ ਸੀ ਤੇ ਬੜੀ ਆਸਾਨੀ ਨਾਲ ਵਾਰਦਾਤ ਕਰਕੇ ਨਿਕਲ ਜਾਂਦੇ ਸੀ। ਇਹਨਾਂ ਨੇ ਹਾਈਵੇ ਦੇ ਉੱਤੇ ਰਾਹਗੀਰਾਂ ਨੂੰ ਆਪਣਾ ਨਿਸ਼ਾਨਾ ਬਣਾਉਣਾ ਸ਼ੁਰੂ ਕੀਤਾ ਸੀ। ਪੁਲਿਸ ਨੇ ਸਮੇਂ ਰਹਿੰਦਿਆਂ ਇਹਨਾਂ ਨੂੰ ਕਾਬੂ ਕਰ ਲਿਆ ਤੇ ਕਈ ਵਾਰਦਾਤਾਂ ਸੁਲਝਾ ਲਈਆਂ ਨੇ। ਤੁਸੀਂ ਆਪ ਹੀ ਸੁਣ ਲਵੋ ਪੁਲਿਸ ਦੀ ਜ਼ੁਬਾਨੀ ਕਿਵੇਂ ਸੁਲਝੀ ਇਹ ਵਾਰਦਾਤ। DAINIKMAIL PUNJABI TV ਦੇ ਲਈ ਮੋਹਾਲੀ ਤੋਂ ਰਮੇਸ਼ ਕੁਮਾਰ ਦੀ ਰਿਪੋਰਟ।
ਉਹਨਾਂ ਤੋਂ ਸਾਨੂੰ ਟੋਲ ਪਲਾਜ਼ਾ ਭਾਗੋ ਮਾਜਰਾ ਤੇ ਇਸ ਦੇ ਆਸ-ਪਾਸ ਦੇ ਏਰੀਏ 'ਚ ਕੁਝ ਸ਼ਿਕਾਇਤਾਂ ਹਾਸਲ ਹੋ ਰਹੀਆਂ ਸੀ ਕਿ ਕੁਝ ਨੌਜਵਾਨ ਜਿਹੜੇ ਬਲੈਕ ਕਲਰ ਦੀ ਵਰਨਾ ਯੂਜ਼ ਕਰਕੇ ਤੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਸਨ, ਤੇ ਉਸ ਦੇ ਸੰਬੰਧ ਵਿੱਚ ਅਸੀਂ ਥਾਣਾ ਸਿਟੀ ਖਰੜ, ਥਾਣਾ ਸਦਰ ਖਰੜ ਵਿਖੇ ਮੁਕੱਦਮਾ ਵੀ ਜਿਹੜੇ ਦਰਜ ਕੀਤੇ ਸਨ। ਤੇ ਖਰੜ ਪੁਲਿਸ ਨੂੰ ਉਸ ਸਮੇਂ ਚੰਗੀ ਕਾਮਯਾਬੀ ਮਿਲੀ ਜਦੋਂ ਇਹਨਾਂ ਨੌਜਵਾਨਾਂ ਨੂੰ ਅਸੀਂ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਦੇ ਥਰੂ ਆਇਡੈਂਟੀਫਾਈ ਕਰਕੇ ਜਿਹੜੇ ਹੁਣ ਤੱਕ ਪੰਜ ਜਿਹੜੇ ਟੋਟਲ ਨੌਜਵਾਨ ਨੇ ਉਹਨਾਂ ਨੂੰ ਕਾਬੂ ਕਰ ਲਿਆ, ਤੇ ਇਹਨਾਂ ਕੋਲੋਂ ਜਿਹੜੇ ਵਾਰਦਾਤ ਦੇ ਵਿੱਚ ਵਰਤੇ ਹੋਏ ਜਿਹੜੇ ਇਹਨਾਂ ਦੇ ਹਥਿਆਰ ਸੀਗੇ, ਕੁਝ ਡੰਡੇ, ਗੰਡਾਸੀਆਂ ਵਗੈਰਾ, ਉਹ ਬਰਾਮਦ ਕੀਤੇ ਨੇ। ਤੇ ਇਸ ਦੇ ਨਾਲ ਉਸ ਏਰੀਏ ਦੇ ਵਿੱਚ ਜਿਹੜਾ ਕ੍ਰਾਈਮ ਨੂੰ ਕਾਫੀ ਠੱਲ੍ਹ ਪਵੇਗੀ ਅਤੇ ਅਸੀਂ ਇਹਨਾਂ ਦੀ ਜਿਹੜੀ ਜਾਣਕਾਰੀ ਆ ਉਹ ਲੋਕਲ ਜਿਹੜਾ ਸੰਬੰਧਿਤ ਇਹਨਾਂ ਦਾ ਜਿੱਥੋਂ ਦੇ ਰਹਿਣ ਵਾਲੇ ਨੇ ਚਮਕੌਰ ਸਾਹਿਬ ਏਰੀਏ ਦੇ, ਉਹਨਾਂ ਨਾਲ ਵੀ ਸ਼ੇਅਰ ਕਰ ਰਹੇ ਹਾਂ ਅਤੇ ਨੇੜਲੇ ਏਰੀਏ ਨਾਲ ਵੀ ਸ਼ੇਅਰ ਕਰ ਰਹੇ ਹਾਂ, ਕਿਉਂਕਿ ਸਾਨੂੰ ਲੱਗ ਰਿਹਾ ਕਿ ਇਹਨਾਂ ਦੀ ਮੁੱਢਲੀ ਪੁੱਛਗਿੱਛ ਇਹਨਾਂ ਨੇ ਹੋਰ ਵੀ ਅਜਿਹੀਆਂ ਜਿਹੜੀਆਂ ਵਾਰਦਾਤਾਂ ਨੇ ਉਹਨਾਂ ਨੂੰ ਅੰਜਾਮ ਦਿੱਤਾ ਹੋਵੇਗਾ।